ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਕਾਲੇ ਕੇ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਬਾਈ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਇੱਕ ਤੋਹਫਾ ਹੀ ਲੈ ਕੇ ਆਏ ਆ ਜੀ। ਡਿਟੇਲ ਪ੍ਰੋਪਰ ਬਾਈ ਤੋਂ ਲੈ ਕੇ ਦੇਵਾਂਗੇ ਜੀ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਨੰਬਰ ਸਕਰੀਨ ਤੇ ਬਾਈ ਦਾ ਲਗਾਤਾਰ ਚੱਲਦਾ ਰਹਿਣਾ ਜੀ। ਆਜੋ ਜੀ। ਸਤਿ ਸ਼੍ਰੀ ਅਕਾਲ ਜੀ।
ਬਈ ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਜਸਕਰਨ, ਪਿੰਡ ਕਾਲੇ ਕੇ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਮੋਬਾਈਲ ਨੰਬਰ ਜੀ?
ਅਠਾਨਵੇਂ ਇੱਕ ਤਰਤਾਲੀ ਛੱਬੀ ਇੱਕ ਸੌ ਛਿਆਹਠ।
ਠੀਕ ਆ ਬਾਈ, ਤੋਹਫਾ ਹੀ ਲੈ ਆਂਦਾ ਅੱਜ ਫਿਰ।
ਹਾਂ ਬਈ, ਤੋਹਫਾ ਹੀ ਆ, ਇੱਕ ਬੰਦੇ ਮਨ ਸੀ ਦੁੱਧ ਵਾਲੀ ਗਾਂ ਚਾਹੀਦੀ ਆ ਤੇ ਆਪਾਂ ਦੁੱਧ ਵਾਲੀ ਗਰੰਟੀ ਵਾਲੀ ਗਾਂ।
ਠੀਕ ਆ ਜੀ। ਸੂਆ ਕਿੰਨਵਾਂ ਬਾਈ?
ਸੂਆ ਬਈ ਦੂਜਾ ਦੱਸਿਆ ਮਾਲਕ ਨੇ, ਆਪਾਂ ਤੀਜਾ ਮੰਨ ਕੇ ਲਈ ਆ।
ਕਦੋਂ ਸੂਈ ਹੈ ਜੀ?
ਇਹ ਬਈ ਰਾਤ ਸੂਈ ਹੋ ਤਕਰੀਬਨ ਇੱਕ ਤੋਂ ਦੋ ਦੇ ਵਜੇ ਸੀ।
ਜੇਰ ਡਨ ਆ ਜੀ?
ਜੇਰ ਪੈ ਗਈ ਹੋ ਪਈ ਸਾਰੀ ਬੱਠਲ ਚ, ਦਿਖਾ ਦੇ ਮੜੀ।
ਠੀਕ ਹੈ ਜੀ, ਚੈੱਕ ਕਰ ਸਕਦੇ ਹੋ, ਜੇਰ ਪ੍ਰੋਪਰ ਡਨ ਆ ਜੀ। ਤੇ ਬੱਚਾ ਕੀ ਹੈ ਜੀ?
ਬੱਚਾ ਮਗਰ ਵੱਛੀ ਆ।
ਕਿਹੜੇ ਸੀਮਨ ਦੀ ਹੈ ਬਾਈ?
ਇਹ ਯਾਰ ਬਈ ਆਪਾਂ ਨੂੰ ਬੰਦੇ ਦੱਸਦੇ ਸੈਕਸਡ ਸੀਮਨ ਦੀ ਆ ਤੇ ਆਪਣੇ ਕੋਲ ਹੀ ਸੂਈ ਆ।
ਠੀਕ ਹੈ ਜੀ, ਆਪਣੇ ਕੋਲ ਹੀ ਸੂਈ ਹੈ ਜੀ।
ਆਪਣੇ ਕੋਲ ਰਾਤ ਸੂਈ ਆ, ਕੱਲ ਆਪਣੇ ਕੋਲ ਆਈ ਆ।
ਠੀਕ ਹੈ ਜੀ, ਉਹਨਾਂ ਨੇ ਕਹਿ ਕੇ ਦਿੱਤੀ ਸੀ ਬਈ ਸੈਕਸਰ ਸੀਮਨ ਲੱਗਿਆ ਵਾ।
ਹਾਂ, ਉਹ ਕਹਿੰਦੇ ਸੀਗੇ ਵੀ ਸੈਕਸਡ ਸੀਮਨ ਲੱਗਿਆ ਵਾ ਤੇ ਪਰ ਲੱਗਿਆ ਹੀ ਸੀਗਾ, ਸਹੀ ਦੱਸਿਆ ਬੰਦਿਆਂ ਨੇ।
ਠੀਕ ਹੈ ਜੀ, ਵਾਕਈ ਲੱਗਿਆ, ਸੱਚ ਹੀ ਦੱਸਿਆ ਸੀ। ਕਈ ਵਾਰ ਤਾਂ ਕੋਈ ਵੀ ਰੈਮ ਹੀ ਕਹਿ ਦਿੰਦਾ ਹੁੰਦਾ, ਪਰ ਵਾਕਈ ਸੈਕਸਰ ਸੀਮਨ ਦੀ ਵੱਛੀ ਹੈ, ਕਿਉਂਕਿ ਵੱਛੀ ਦੀ ਕੁਆਲਿਟੀ ਬਹੁਤ ਜ਼ਿਆਦਾ ਜੀ।
ਹਾਂ ਹਾਂ
ਪਿੰਕ ਨੋਜ਼ ਆ ਜੀ, ਛੋਟਾ ਜਿਹਾ ਕੰਨ ਆ, ਬਰੀਡ ਵਾਈਜ਼ ਪੂਰੀ ਚੰਗੀ ਆ। ਕਿੰਨਾ ਕੁ ਬੋਲਾ ਕੱਢਿਆ ਬਾਈ?
ਬੋਲਾ ਬਈ ਯਾਰ ਐਵੇਂ ਝੂਠ ਮਾਰੀ ਚੱਲੀ ਵੀ ਆਪਾਂ ਪਹਿਲਾਂ ਤਾਂ ਰਾਤ ਜੋ ਸੂਈ ਆ ਉਦੋਂ ਘੰਟੇ ਬਾਅਦ ਵੱਛੀ ਚੰਗਾਈ ਸੀਗੀ, ਹੁਣ ਤੜਕੇ ਵੱਛੀ ਚੰਗਾ ਕੇ ਵੀ ਕਿਲੋ ਖੰਡ ਦੋ ਕਿਲੋ ਵੱਧ ਤੋਂ ਚੋਇਆ ਹੋਊ।
ਹਾਂਜੀ, ਠੀਕ ਆ ਜੀ। ਥਣਾਂ ਦੀ ਡਨ ਆ ਜੀ।
ਐਵੇਂ ਆਪਾਂ ਹਾਂ ਐਵੇਂ ਤਿੰਨ ਚਾਰ ਕਿਲੋ ਕਹੀ ਜਾਣਾ, ਉਹਦਾ ਫਾਇਦਾ ਕੋਈ ਬਈ ਆਪਾਂ ਨੂੰ ਮਾਲਕ ਨੇ ਸਤਾਈ ਅਠਾਈ ਕਿਲੋ ਦੁੱਧ ਦੀ ਗਾਰੰਟੀ ਦਿੱਤੀ ਸੀ।
ਠੀਕ ਆ, ਕਿੰਨਾ ਪਾਜੂ ਵੀਰੇ ਦੁੱਧ? ਮਾਲਕਾਂ ਨੇ ਜੋ ਕੇ।
ਹਾਂ, ਉਹ ਕਹਿੰਦੇ ਵੀ ਹਾਂ, ਉਹਨੇ ਸਾਡਾ ਇੰਨਾ ਚੋਇਆ ਵਾ ਤੇ ਬਈ ਜੇ ਇਹਨੇ ਨਾਲ ਦੁੱਧ ਕੱਢਿਆ ਤੇ ਫੇਰ ਗਾਂ ਨੇ ਕੱਢਣਾ ਵੀ ਹੈ ਨਹੀਂ ਕਿਸੇ ਨੇ।
ਠੀਕ ਆ ਜੀ, ਜਾਊ। ਵੱਡੀ ਆ ਵੈੜ। ਬਾਈ ਦਾ ਕੱਦ ਸਵਾ ਛੇ ਫੁੱਟ ਆ, ਮਾੜਾ ਜਿਹਾ ਬਰੋਬਰ ਹੋ ਜੀ ਵੀਰੇ, ਚੈੱਕ ਕਰੋ ਜੀ।
ਹਾਂ, ਬਾਕੀ ਆਇਆ ਨਾ ਬਈ ਗਾਂ ਦਾ ਵਜਨ ਬਹੁਤ ਆ, ਸੂਈ ਕਰਕੇ ਥੋੜਾ ਜਿਹਾ ਲੱਕਾ ਮਾਰਿਆ ਵਾ।
ਵਜਨ ਵੀ ਬਹੁਤ ਆ, ਹਾਈਟ ਵੀ ਬਹੁਤ ਆ, ਵੇਲ ਵੀ ਬਹੁਤ ਆ।
ਹਾਂ,
ਬਾਕੀ ਮਾਲਕਾਂ ਨੇ ਕਹਿੰਦਾ ਦੱਸਿਆ ਸੀਗਾ ਬਈ ਸੈਕਸਰ ਸੀਮਨ ਲੱਗਿਆ ਵਾ ਤੇ ਮਗਰ ਬੱਚੀ ਟੌਪ ਦੀ ਆਈ ਆ ਜੀ। ਥੋੜਾ ਜਿਹਾ ਡਰਦੀ ਆ ਕੈਮਰੇ ਤੋਂ। ਛੱਬੀ ਸਤਾਈ ਕਿਲੋ ਦਾ ਰਿਕਾਰਡ ਆ ਤੇ ਥੱਬੇ ਦਾ ਹਵਾਨਾ ਤਿਆਰ ਕੀਤਾ ਵਾ ਜੀ।
ਧਲਿਆਰੇ ਦਾ ਕਰਦੀ ਆ ਯਾਰ ਇਹ
ਵਜਨ ਦੇ ਪੱਖ ਤੋਂ ਪੂਰੀ ਚੰਗੀ ਆ ਜੀ। ਥਣ ਪੂਰਾ ਮੋਟਾ ਲੱਗਿਆ ਵਾ, ਹੱਥੀ ਚਵਾਈ ਵਾਲਾ। ਮਾਲਕਾਂ ਨੇ ਸੂਆ ਦੂਜਾ ਹੀ ਦੱਸਿਆ, ਬਾਈ ਕਹਿੰਦਾ ਆਪਾਂ ਤੀਜਾ ਮੰਨ ਕੇ ਲੈ ਲਈ ਆ, ਤੁਸੀਂ ਆਪਦੀ ਸਮਝ ਨਾਲ ਲੈਣੀ ਆ। ਸੋਹਣਾ ਤੇ ਸ਼ਾਨਦਾਰ ਹਵਾਨਾ। ਬਾਕੀ ਚਵਾਈ ਹੋਈ ਵੀ ਆ ਜੀ, ਜੇ ਨਾ ਚਵਾਈ ਹੋਈ ਹੁੰਦੀ ਤਾਂ ਫਸਿਆ ਪਿਆ ਹੋਣਾ ਸੀ ਹਵਾਨਾ। ਥਣ ਚੈੱਕ ਕਰੋ ਜੀ ਨੇੜੇ ਤੋਂ। ਬਾਕੀ ਜਿਹੜੇ ਹਿਸਾਬ ਨਾਲ ਵਜਨ ਵਜੂਦ ਆ ਬਈ, ਇੰਨਾ ਦੁੱਧ ਦੇਣ ਦਾ ਹੱਕ ਵੀ ਆ ਜੀ। ਜੇ ਇਹਨੇ ਨਾ ਦਿੱਤਾ ਫਿਰ ਵੀਰੇ ਦੇਣਾ ਵੀ ਕਿਹਨੇ ਆ ਬੈਕ ਸਾਈਡ।
ਐ ਨਾ ਬਈ, ਵਜਨ ਨਹੀਂ ਦੁੱਧ ਦੇਣਾ, ਬਾਕੀ ਬਰੀਡ ਚੰਗੀ ਆ ਹਨਾ।
ਸਹੀ ਗੱਲ ਹੈ, ਬਰੀਡ ਨੇ ਤੇ ਵਜਨ ਨੇ ਦੁੱਧ ਦੇਣਾ ਹੁੰਦਾ।
ਹਾਂ,
ਜੇ ਮੰਨ ਲਓ ਵਜਨ ਹੀ ਹੋਊਗਾ ਤੇ ਫੇਰ ਹੀ ਦੁੱਧ ਨਿਕਲਣਾ ਗਾ।
ਹਾਈਟ ਵੀ ਚੰਗੀ ਆ, ਵਜਨ ਵੀ ਚੰਗਾ, ਬਰੀਡ ਵੀ ਚੰਗੀ ਆ ਤੇ ਮਗਰ ਬੱਚਾ ਵੀ ਚੰਗਾ, ਚਾਰੇ ਚੀਜ਼ਾਂ ਹੀ ਆ ਜੀ।
ਬਾਕੀ ਨਾ ਯਾਰ ਗਾਂ ਖਾਣ ਪੀਣ ਦੀ ਬਹੁਤ ਖੁੱਲੀ ਆ, ਜਿਹੜਾ ਕਹੋ ਬਸ ਸਿੱਟੀ ਤੁਰਿਆ ਗਿਆ ਇਹਦੀ ਤੋਂ ਪਾਉਣ ਵਾਲਾ ਬਣ।
ਠੀਕ ਹੈ ਜੀ, ਜਿਹੜਾ ਕੋ ਮਰਜ਼ੀ ਖਵਾਈ ਚੱਲ। ਠੀਕ ਹੈ, ਤੇ ਡਿਮਾਂਡ ਵੀਰੇ ਜਮਾ ਲੈਣ ਦੇਣ ਵਾਲੀ?
ਹਾਂ, ਡਿਮਾਂਡ ਯਾਰ ਜਿਹਦਾ ਮੁੱਲ ਤਾਂ ਭਾਵੇਂ ਪਚਾਨਵੇਂ ਨੱਬੇ ਜਿੰਨਾ ਮਰਜ਼ੀ ਕਰੀ ਲਿਆ ਨਾ, ਆਪਾਂ ਤਿਰਾਸੀ ਹਜ਼ਾਰ ਚੋਂ ਮਾਨ ਤਾਨ ਕਰ ਦਾਂਗੇ।
ਠੀਕ ਹੈ ਜੀ, ਠੀਕ ਹੈ, ਜਮਾ ਜਾਇਜ਼ ਡਿਮਾਂਡ ਆ। ਬਾਈ ਕਹਿੰਦਾ ਮੁੱਲ ਕਰਾਉਣ ਨੂੰ ਜਿੰਨਾ ਮਰਜ਼ੀ ਕਰਾਈ ਚੱਲੋ, ਤਰਾਸੀ ਹਜ਼ਾਰ ਰੁਪਏ ਚ ਮਾਣ ਤਾਣ ਹੋ ਜਾਊਗਾ।
ਬਾਕੀ ਇਹ ਆਪਾਂ ਧਾਰਾਂ ਵੀ ਮਾਰ ਕੇ ਦਿਖਾ ਦਿੰਨੇ ਆ
ਪਰ ਜੇ ਬਾਈ ਉਹਨੂੰ ਕਹਿੰਦੇ ਹੁੰਦੇ ਆਪਾਂ ਵੱਛੀ ਦਾ ਕਰਗੇ ਤਾਂ ਬਾਹਲਾ ਨਹੀਂ ਤਾਂ ਦੋ ਹਜ਼ਾਰ ਦਾ ਤਾਂ ਸੀਮਨ ਇੱਕ ਲੱਗਦਾ ਹੀ ਆ ਸੈਕਸਡ ਨਾਰਮਲ
ਬਈ। ਅਠਾਰਾਂ ਉੱਨੀ ਸੌ ਦਾ ਬੰਦੇ ਦੱਸਦੇ ਸੀ।
ਇੱਕ ਲੱਗਿਆ ਵਾ, ਤੇ ਚਾਰ ਹਜ਼ਾਰ ਦੇ ਤਾਂ ਬਾਈ ਟੀਕਾ ਹੀ ਆ।
ਹਾਂ, ਪਰ ਐਂ ਆ ਵੀ ਆਪਾਂ ਕਹਿੰਦੇ ਖਣੀ ਯਾਰ ਬੰਦਾ ਝੂਠ ਮਾਰਦਾ ਨਾ, ਵਾਕਈ ਬੰਦੇ ਸੱਚੇ ਸੀ
ਅਗਲਾ ਕਹਿੰਦਾ ਜੇ ਮੰਨ ਲਓ ਗੱਭਣ ਦਿੰਦੇ, ਅਗਲਾ ਕਹਿੰਦਾ ਯਾਰ ਖਨੀ ਵੈਸੇ ਹੀ ਕਹਿ ਕੇ ਦੇਤੀ ਆ ਬਈ ਸੈਕਸਡ ਲੱਗਿਆ ਵਾ। ਤੇ ਪਰ ਗੱਲ ਵਾਕਈ ਸਚਾਈ ਸੀਗੀ, ਮਾਲਕਾਂ ਨੇ ਅਠਾਰਾਂ ਉੱਨੀ ਸੌ ਦਾ ਦੱਸਿਆ ਸੀਗਾ ਬਈ ਸੀਮਨ ਲੱਗਿਆ ਵਾ।
ਨਾ ਪੁੱਤ।
ਕੋਈ ਗੱਲ ਨਹੀਂ ਜੀ, ਥੋੜਾ ਜਿਹਾ ਔਲ ਕਰਦੀ ਆ, ਭਲਾ ਭੁਲਾ ਹੁੰਦੀ ਆ।
ਉਹ ਨਾ ਬਈ ਪੜਾਂ ਪੁੜਾਂ ਹੁੰਦੀਆਂ।
ਬਾਕੀ ਤਾਜ਼ੀ ਸੂਈ ਆ ਨਾ ਜੀ, ਨਿਆਣਾ ਵੀ ਨਹੀਂ ਲਾਇਆ ਆਪਾਂ, ਬੱਚਾ ਵੀ ਨਹੀਂ ਲਾਇਆ, ਵੈਸੇ ਹੀ ਮੂਹਰੇ ਮਾੜਾ ਜਿਹਾ ਕੀਤਾ।
ਹੂੰ।
ਤਰਾਸੀ ਹਜ਼ਾਰ ਰੁਪਏ ਚੋਂ ਮਾਨਤਾਨ ਹੋ ਜਾਊਗਾ ਜੀ। ਨੰਬਰ ਸਕਰੀਨ ਤੇ ਬਾਈ ਦਾ ਲਗਾਤਾਰ ਚੱਲਦਾ ਰਹਿਣਾ ਜੀ। ਧੰਨਵਾਦ ਜੀ।